ਪਠਾਨਕੋਟ ਦੇ ਵਿੱਚ ਵਣ ਮਾਫੀਆ ਦੇ ਹੌਸਲੇ ਕਾਫੀ ਬੁਲੰਦ ਨੇ, ਜਿੱਥੇ ਲਗਜ਼ਰੀ ਗੱਡੀਆਂ ਦੇ ਵਿੱਚ ਲੱਕੜ ਦੀ ਤਸਕਰੀ ਹੋ ਰਹੀ ਹੈ। ਤਾਂ ਪਠਾਨਕੋਟ ਡਿਫੈਂਸ ਰੋਡ ਦੇ ਨਾਲ ਲੱਗਦੇ ਜੰਗਲਾਂ ਦੇ ਵਿੱਚ ਖੈਰ ਦੇ ਦਰਖਤਾਂ ਨੂੰ ਕੱਟਿਆ ਜਾ ਰਿਹਾ ਹੈ ਤੇ ਜੰਗਲ ਵਿਭਾਗ ਨੂੰ ਮਿਲੀ ਜਾਣਕਾਰੀ, ਜਿਸ ਤੋਂ ਬਾਅਦ ਵਿਭਾਗ ਦੇ ਵੱਲੋਂ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਨਾਕੇ ਦੇ ਦੌਰਾਨ ਦੋ ਗੱਡੀਆਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਵਣ ਮਾਫੀਆ ਦੇ ਲਗਭਗ ਇੱਕ ਦਰਜਨ ਲੋਕਾਂ ਨੇ ਵਿਭਾਗ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਤੇ ਹੀ ਹਮਲਾ ਕਰ ਦਿੱਤਾ। ਦਰਅਸਲ ਪਠਾਨਕੋਟ ਦੇ ਵਿੱਚ ਵਣ ਮਾਫੀਆ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਲਗਜ਼ਰੀ ਗੱਡੀਆਂ ਦੇ ਵਿੱਚ ਤਸਕਰੀ ਹੋ ਰਹੀ ਹੈ। ਇਹ ਮਾਮਲਾ ਉਸ ਰਾਤ ਉਸ ਵੇਲੇ ਸਾਹਮਣੇ ਆਇਆ ਜਦੋਂ ਇਹ ਮਾਮਲਾ ਬੀਤੀ ਰਾਤ ਉਸ ਵੇਲੇ ਸਾਹਮਣੇ ਆਉਂਦਾ ਹੈ ਜਦੋਂ ਵਣ ਵਿਭਾਗ ਨੂੰ ਮਿਲੀ ਜਾਣਕਾਰੀ ਮੁਤਾਬਕ ਡਿਫੈਂਸ ਰੋਡ ਦੇ ਨਾਲ ਲੱਗਦੇ ਜੰਗਲਾਂ ਦੇ ਵਿੱਚੋਂ ਖੈਰ ਦੇ ਦਰਖਤਾਂ ਨੂੰ ਕੱਟਿਆ ਜਾ ਰਿਹਾ ਸੀ ਤੇ ਦੋ ਲਗਜ਼ਰੀ ਗੱਡੀਆਂ ਜਿਨ੍ਹਾਂ ਨੂੰ ਨਾਕਾਬੰਦੀ ਕਰਕੇ ਵਿਭਾਗ ਨੇ ਰੁਕਣ ਦਾ ਇਸ਼ਾਰਾ ਕੀਤਾ। ਤਾਂ ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵਣ ਮਾਫੀਆ ਦੇ ਲੋਕਾਂ ਨੇ ਅਧਿਕਾਰੀਆਂ ਤੇ ਹੀ ਹਮਲਾ ਕਰ ਦਿੱਤਾ ਤੇ ਅਧਿਕਾਰੀਆਂ ਦੇ ਵੱਲੋਂ ਦੋ ਹਵਾਈ ਫਾਇਰ ਕੀਤੇ ਗਏ, ਜਿਸ ਕਰਕੇ ਲਗਭਗ ਇੱਕ ਦਰਜਨ ਦੇ ਕਰੀਬ ਮਾਫੀਆ ਦੇ ਲੋਕ ਮੌਕੇ ਤੋਂ ਭੱਜ ਗਏ ਤੇ ਜੰਗਲਾਤ ਵਿਭਾਗ ਦੇ ਵੱਲੋਂ ਦੋਵੇਂ ਗੱਡੀਆਂ ਤੇ ਖੈਰ ਦੀ ਲੱਕੜ ਕਬਜ਼ੇ 'ਚ ਲੈ ਕੇ ਕਾਰਵਾਈ ਸ਼ੁਰੂ ਕੀਤੀ ਗਈ ਹੈ। ਉਧਰ ਹੀ ਵਣ ਵਿਭਾਗ ਦੇ ਰੇਂਜ ਅਫਸਰ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਥੇ ਦਰਖਤਾਂ ਦੀ ਕਟਾਈ ਹੋ ਰਹੀ ਹੈ ਤੇ ਇਸੇ ਦਰਮਿਆਨ ਉਹ ਮੌਕੇ ਤੇ ਪਹੁੰਚੇ ਨੇ, ਪਰ ਉਕਤ ਲੋਕਾਂ ਨੇ ਉਹਨਾਂ ਤੇ ਹੀ ਹਮਲਾ ਕਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਆਪਣੇ ਬਚਾਅ 'ਚ ਉਹਨਾਂ ਹਵਾਈ ਫਾਇਰ ਕੀਤੇ ਨੇ। ਫਿਲਹਾਲ ਦੋ ਗੱਡੀਆਂ ਕਬਜ਼ੇ ਦੇ ਵਿੱਚ ਨੇ ਤੇ ਦੋਸ਼ੀ ਫਰਾਰ ਨੇ, ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਸਰ ਕਿਹੜਾ ਮਾਲ ਜ਼ਬਤ ਕੀਤਾ ਔਰ ਕਿੰਨੇ ਵਜੇ ਕਾਰਵਾਈ ਜਿਹੜੀ ਆ ਡਿਪਾਰਟਮੈਂਟ ਵੱਲੋਂ ਜਿਹੜੀ ਹੈ ਪਾਈ?
ਇਹ ਸਰ ਖੈਰ ਦੇ ਰੁੱਖ ਨੇ ਜੀ। ਸਾਡਾ ਸਟੇਪਾ ਸਾਡੀ ਸੁਜਾਨਪੁਰ ਮਾਧੋਪੁਰ ਤੋਂ ਡਿਫੈਂਸ ਰੋਡ ਪੈਂਦਾ ਜੀ, ਕਿਲੋਮੀਟਰ 4 ਤੋਂ 5। ਉੱਥੇ ਰਾਤ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਰਾਤ ਨੂੰ ਕੋਈ 11 11:30 ਵਜੇ ਕੁਛ ਬੰਦੇ ਜਿਹੜੇ ਖੈਰ ਦੀ ਕਟਾਈ ਕਰ ਰਹੇ ਨੇ। ਸਾਡੇ ਵੱਲੋਂ ਘੇਰਾਬੰਦੀ ਕਰਕੇ ਨਾਕਾ ਲਗਾਇਆ ਸੀ ਤੇ ਤਕਰੀਬਨ 11:30 12 ਵਜੇ ਇਹਨਾਂ ਨੂੰ ਆਪਾਂ ਕਟਾਈ ਕਰਦੇ ਉੱਥੋਂ ਦੀ ਫੜਿਆ ਜੀ। ਤੇ ਗੱਡੀਆਂ ਜਿਹੜੀਆਂ ਦੀ ਜੰਗਲ 'ਚ ਸੀਗੀਆਂ, ਉਹ ਬਾਅਦ ਜਦੋਂ ਜੰਗਲ ਤੋਂ ਬਾਹਰ ਨਿਕਲੀਆਂ ਨੇ 2:30 ਵਜੇ, ਉੱਥੋਂ ਗੱਡੀਆਂ ਆਪਾਂ ਇਹਨਾਂ ਦੀਆਂ ਫੜ ਲਈਆਂ ਜੀ ਇਹਨਾਂ ਦੀਆਂ।
ਟੋਟਲ ਕਿੰਨੀਆਂ ਗੱਡੀਆਂ ਔਰ ਕਿੰਨੇ ਬੰਦੇ ਸੀਗੇ? ਕੋਈ ਬੰਦੇ ਵੀ ਕੋਈ ਫੜੇ ਆ ਜਾਂ?
ਬੰਦੇ ਭਾਜੀ 10 ਤੋਂ 15 ਬੰਦੇ ਸੀਗੇ, ਗੱਡੀਆਂ ਦੋ ਸੀਗੀਆਂ। ਜਦੋਂ ਸਾਡੇ ਮਹਿਕਮੇ ਵੱਲੋਂ ਇਹਨਾਂ ਨੂੰ ਉੱਥੇ ਰੋਕਿਆ ਗਿਆ ਗੱਡੀਆਂ ਤੋਂ, ਤੇ ਗੱਡੀਆਂ ਛੱਡ ਕੇ ਇਹ ਦੌੜ ਗਏ ਨੇ ਤੇ ਗੱਡੀਆਂ ਜਿਹੜੀਆਂ ਮੌਕੇ ਤੇ ਅਸੀਂ ਬਰਾਮਦ ਕਰ ਲਈਆਂ। ਕੁਛ ਇਹਨਾਂ ਦੇ ਦੋ ਆ ਰਹੇ ਨੇ ਜੀ, ਕੁਛ ਖੈਰ ਦੇ 30 ਤੋਂ 40 ਪੀਸ ਨੇ ਜੀ, ਜਿਹੜੇ ਇਹਨਾਂ ਨੇ ਗੱਡੀ ਵਿੱਚ ਲੋਡ ਕੀਤੇ ਹੋਏ ਨੇ।
ਕੋਈ ਫਾਇਰ ਵੀ ਕੀਤਾ ਗਿਆ ਇਹਨੂੰ ਲੈ ਕੇ?
ਫਾਇਰ ਆਪਾਂ ਅਸੀਂ ਆਪਣੇ ਸੇਫਲੀ, ਇਹਨਾਂ ਨੇ ਸਾਡੇ ਤੇ ਹਮਲਾ ਕਰਤਾ ਸੀਗਾ ਜਦੋਂ ਗੱਡੀਆਂ ਰੋਕੀਆਂ ਇਹਨਾਂ ਨੇ। ਬਾਅਦ ਵਿੱਚ ਸਾਡੇ ਵੱਲੋਂ ਹਵਾਈ ਫਾਇਰ ਕੀਤਾ। ਫਾਇਰ ਕਰਨ ਤੋਂ ਬਾਅਦ ਇਹ ਉੱਥੋਂ ਦੀ ਸਾਰੇ ਜਿਹੜੇ ਆ ਫਰਾਰ ਹੋ ਗਏ ਆ।
ਕੋਈ ਬੰਦਾ ਫੜਿਆ ਵੀ ਗਿਆ ਇਹਦੇ ਵਿੱਚ?
ਨਹੀਂ, ਬੰਦਾ ਕੋਈ ਨਹੀਂ ਫੜਿਆ ਗਿਆ ਜੀ। ਗੱਡੀਆਂ ਜ਼ਰੂਰ ਫੜ ਕੇ ਅਸੀਂ ਰਾਤ ਨੂੰ 3 3:30 ਵਜੇ ਡਿਵੀਜ਼ਨ ਦਫ਼ਤਰ ਆਪਣੇ ਪਠਾਨਕੋਟ 'ਚ ਲੈਂਦੀਆਂ ਜੀ।
ਤੇ ਅਗਲੀ ਕੀ ਕਾਰਵਾਈ ਡਿਪਾਰਟਮੈਂਟ ਵੱਲੋਂ ਕੀਤੀ ਜਾ ਰਹੀ ਹੈ?
ਇਹਦੀ ਅਗਲੀ ਜੋ ਵੀ ਰੂਲ ਅਨੁਸਾਰ ਜੋ ਵੀ ਸਖਤ ਤੋਂ ਸਖਤ ਕਾਰਵਾਈ ਜੋ ਹੈ ਬੰਦਿਆਂ ਦੀ ਭਾਲ ਕਰਕੇ ਇਹਨਾਂ ਤੇ FIR ਕੀਤੀ ਜਾਏਗੀ ਤੇ ਅੱਗੇ ਤੋਂ ਇਹਨਾਂ ਤੇ ਐਕਸ਼ਨ ਜਿਹੜਾ ਉਹ ਲਿਆ ਜਾਏਗਾ।
ਹੋਰ ਵੀ ਇੱਦਾਂ ਦੇ ਕਈ ਥਾਂ ਤੇ ਆ ਜਿੱਥੇ ਤੁਸੀਂ ਮਲਕਪੁਰ ਦੀ ਆਪਾਂ ਗੱਲ ਕਰੀਏ ਜਾਂ ਹੋਰ ਥਾਂ ਤੇ ਜਿੱਥੇ ਤੁਸੀਂ ਹੁਣ ਕਾਫੀ ਪ੍ਰੋਟੈਕਸ਼ਨ ਲਾਈਟਸ ਵਗੈਰਾ ਲਗਾਈਆਂ ਜਾਂ ਹੋਰ, ਉੱਥੇ ਵੀ ਲੋਕ ਜਿਹੜੇ ਕੰਮ ਕਰਦੇ ਆ, ਕੀ ਸੁਨੇਹਾ ਦੇਣਾ ਚਾਹੋਗੇ?
ਜੀ। ਸੁਨੇਹਾ ਜੀ ਇਹੀ ਦੇਣਾ ਚਾਹੁੰਦੇ ਹਾਂ ਕਿ ਇਹ ਰਾਤ ਨੂੰ ਕਿਤੇ ਵੀ ਕਿਸੇ ਵੀ ਵਿਅਕਤੀ ਵੱਲੋਂ ਕੋਈ ਵੀ ਛੇੜਛਾੜ ਸੁਣੀ ਜਾਂਦੀ ਹੈ ਜਾਂ ਕੋਈ ਸ਼ੱਕੀ ਬੰਦਾ ਨਹਿਰ ਤੇ ਜਾਂ ਕਿਤੇ ਜੰਗਲ ਦੇ ਆਸ-ਪਾਸ ਲੱਭੇ ਜਾਂਦਾ, ਵਣ ਵਿਭਾਗ ਨੂੰ ਕੋਈ ਸੂਚਨਾ ਦਿੱਤੀ ਜਾਵੇ। ਸਾਡੇ ਸਾਰਿਆਂ ਦੇ ਨੰਬਰ ਜਿਹੜੇ ਆ ਉਹ ਸਾਰੇ ਸਰਪੰਚ ਸਾਹਿਬਾਨ ਕੋਲ ਵੀ ਹੈਗੇ ਨੇ ਤੇ DFO ਸਾਹਿਬ ਵੀ ਸਾਰੇ ਸਾਡੇ ਨੰਬਰ ਜਿਹੜੇ ਫੀਲਡ 'ਤੇ ਸਾਰਿਆਂ ਕੋਲ ਹੀ ਆ। ਕਿਤੇ ਵੀ ਕਿਤੇ ਇਹੋ ਜਿਹੀ ਗੱਲਬਾਤ ਹੁੰਦੀ ਹੈ ਤਾਂ ਸਾਨੂੰ ਇਨਫੋਰਮ ਕਰਤਾ ਜਾਵੇ।
ਧੰਨਵਾਦ।